ਹਾਂਜੀ ਬਾਬਿਓ, ਕਿਵੇਂ ਸਾਰੇ? ਉਮੀਦ ਕਰਦਾ ਤੁਸੀਂ ਹੋਵੋਗੇ ਵਧੀਆ, ਆਪਾਂ ਵੀ ਵਧੀਆ। ਸਵਾਗਤ ਹੈ ਤੁਹਾਡਾ ਅੱਜ ਦੇ ਨਿਊ ਵਲੌਗ ਦੇ ਵਿੱਚ। ਜੁੜੇ ਰਹੀਓ ਵਲੌਗ ਦੇ ਨਾਲ, ਦੱਸਾਂਗੇ ਆਪਾਂ ਅੱਗੇ, ਤੁਹਾਨੂੰ ਜਾਣਕਾਰੀ ਦੇ ਦਾਂਗੇ ਵਲੌਗ 'ਚ ਵੀ ਕਿੱਥੇ ਜਾਂਦੇ ਆ, ਕਿੱਥੇ ਨਹੀਂ ਜਾਂਦੇ ਆਪਾਂ। ਮਿੱਤਰ ਪਿਆਰਿਆਂ ਨੂੰ ਵੀ ਬੇਨਤੀ ਹੈ ਵੀ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ, ਚੈਨਲ ਨੂੰ ਸਾਰੇ ਜਾਣੇ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਦੀ ਘੰਟੀ ਦੀ ਹੋਈ ਹੈ, ਉਹਨੂੰ ਵੀ ਜ਼ਰੂਰ ਨੱਪ ਲਿਓ। ਮੈਂ ਜੁੜੇ ਰਹੀਓ ਵਲੌਗ ਦੇ ਨਾਲ, ਪਟਾਕੇ ਪਾਵਾਂਗੇ, ਸਿਰਾ ਕਰਾਵਾਂਗੇ ਅੱਗੇ ਅੱਗੇ। ਉਹ ਆਪਾਂ ਹੈਗੇ ਆ ਰਸਤੇ 'ਚ, ਆਪਾਂ ਜਾਣ ਲੱਗ ਰਹੇ ਆ ਲਾਲੀ, ਲਾਲੀ ਥੌਲਾ ਪਵਾਉਣ। ਬਾਕੀ ਜਾਣਕਾਰੀ ਤੁਹਾਨੂੰ ਲਾਲੀ ਪਹੁੰਚ ਕੇ ਦਵਾਂਗੇ, ਬਣੇ ਰਹੀਓ ਵਲੌਗ ਦੇ ਨਾਲ। ਰਾਹ 'ਚ ਆਂਦਾ, ਪਹਿਲਾਂ ਆਊਗਾ ਰਤੀਆ, ਰਤੀਏ ਤੋਂ ਬਾਅਦ ਆਊਗਾ ਲਾਲੀ। ਲਾਲੀ ਪਹੁੰਚ ਕੇ ਤੁਹਾਨੂੰ ਦਵਾਂਗੇ ਜਾਣਕਾਰੀ, ਕੀ ਚੀਜ਼ ਦਾ ਥੌਲਾ ਪੈਂਦਾ, ਕੀ ਚੀਜ਼ ਦਾ। ਸਿੱਧੂ ਮੂਸੇਵਾਲਾ ਬਾਬੇ ਉਹ ਛਾਇਆ ਹੋਇਆ ਸੀ ਜੋ ਕਿ ਦੁਨੀਆ 'ਚ। ਬਾਬੇ ਆਪਾਂ ਪਹੁੰਚ ਗਏ ਬਾੜੇ। ਬਾੜੇ ਤੋਂ ਬਾਅਦ ਆਊਗਾ ਕਮਾਣਾ, ਕਮਾਣੇ ਤੋਂ ਬਾਅਦ ਆਊਗਾ ਰਤੀਆ, ਰਤੀਏ ਤੋਂ ਫਿਰ ਜਾਵਾਂਗੇ ਆਪਾਂ ਲਾਲੀ। ਇਹ ਮੰਮੀ ਦੀ ਮਾਸੀ ਦਾ ਘਰ ਟੱਪ ਗਿਆ ਬਾਈ, ਰਿਸਤੇਦਾਰੀ 'ਚ ਜਾਣਾ ਹੈਗਾ।
ਰਿਸ਼ਤੇਦਾਰੀਆਂ ਹੋ ਗਈਆਂ ਰਾਹ 'ਚ।
ਰਾਹ 'ਚ ਰਿਸਤੇਦਾਰੀਆਂ ਬਹੁਤ ਨੇ ਬਾਬਿਓ, ਕਿਹਦੇ ਕਿਹਦੇ ਜਾਈਏ ਹੁਣ? ਰਿਸ਼ਤੇਦਾਰ ਗੁੱਸੇ ਹੋਣਗੇ ਵੀ ਸਾਡੇ ਨਹੀਂ ਆਏ, ਸਾਡੇ ਨਹੀਂ ਆਏ। ਉਹਦੇ ਬਾੜੇ ਵੀ ਰਿਸ਼ਤੇਦਾਰੀ ਹੈ ਬਾਬਿਓ, ਰਤੀਏ ਵੀ ਰਿਸ਼ਤੇਦਾਰੀ ਹੈ ਤੇ ਚਨਕੋਠੀ ਵੀ ਰਿਸ਼ਤੇਦਾਰੀ ਹੈ, ਨਾਗਪੁਰ ਵੀ ਰਿਸ਼ਤੇਦਾਰੀ ਹੈ, ਤਾਂਸਪੁਰੇ ਵੀ ਰਿਸ਼ਤੇਦਾਰੀ ਹੈ ਤੇ ਅੱਗੇ ਰਣਜੀਤਗੜ੍ਹ, ਬਾਂਦਰਾਂ, ਸਰਦੂਲਗੜ੍ਹ ਏਰੀਏ 'ਚ ਪੈ ਜਾਂਦਾ ਜੋ, ਉੱਥੇ ਵੀ ਰਿਸ਼ਤੇਦਾਰੀਆਂ ਹੀ ਬਹੁਤ ਨੇ ਬਾਬਿਓ। ਕਿੱਥੇ ਕਿੱਥੇ ਜਾਈਏ ਆਪਾਂ? ਮੈਨੂੰ ਤਾਂ ਲੱਗਦਾ ਇੱਕ ਦਿਨ ਆਪਾਂ ਟੂਰ ਕੱਢ ਕੇ ਆਈਏ ਰਿਸ਼ਤੇਦਾਰੀਆਂ ਦਾ। ਅੱਗੇ ਸਰਦੂਲਗੜ੍ਹ ਲਵੇ ਰੋੜਕੀ ਪਿੰਡ ਆ, ਉੱਥੇ ਮਾਸੀਆਂ ਨੇ ਬਾਬਿਓ। ਇਹ ਨਵੀਂ ਫੈਕਟਰੀ ਬਣੀ ਹੈ ਬਾਬਿਓ।
ਸਾਰੀਆਂ ਰਿਸ਼ਤੇਦਾਰੀਆਂ ਇੱਧਰਲੇ ਚ ਆ ਗਈਆਂ।
ਕਿੱਧਰਲੀ ਚ ਆ ਗਈਆਂ?
ਏਰੀਏ ਚ।
ਇੱਧਰਲੇ ਏਰੀਏ 'ਚ ਆ ਗਈਆਂ ਬਾਬਿਓ ਸਾਰੇ ਰਿਸ਼ਤੇਦਾਰੀਆਂ। ਨਾਲ ਨਾਲ ਇਹ ਜਾਣਕਾਰੀ ਦੇਈ ਜਾਂਦੇ ਨੇ, ਆਪਾਂ ਅੱਗੇ ਵਧਾਈ ਜਾਂਦੇ ਆ ਕੰਮ।
ਕਣਕਾਂ ਐਤਕੀ ਬਾਬੇ ਇੱਕ ਨੰਬਰ ਨੇ ਕਣਕਾਂ।
ਇੱਥੇ ਜੇ ਤੱਕ
ਰੱਬ ਦੀ ਟੋਕਨ। ਇੱਥੇ ਗੁੱਲੀ ਡੰਡਾ ਬਹੁਤ ਹੈ ਮੰਮੀ, ਇਹ ਗੁੱਲੀ ਡੰਡਾ ਨਾ ਜ਼ਿਆਦੇ ਹੈ ਨਾ।
ਸਾਈਡ 'ਚ।
ਮੰਮੀ ਨੂੰ ਵੀ ਪਤਾ ਹੈ ਬਾਬੇ ਉਹ ਵੀ ਗੁੱਲੀ ਡੰਡਾ ਕੀ ਹੁੰਦਾ ਹੈ।
ਮੈਨੂੰ ਤੇ ਭੈਣ ਨੂੰ ਤਾਂ ਪਤਾ ਨਹੀਂ ਹੈਗਾ।
ਇਹਨਾਂ ਨੂੰ ਪਤਾ ਹੀ ਨਹੀਂ ਹੈਗਾ ਵੀ ਗੁੱਲੀ ਡੰਡਾ ਕੀ ਹੁੰਦਾ ਹੈ। ਇਹ ਜਦ ਖੇਤ 'ਚ ਹੀ ਨਹੀਂ ਗਈਆਂ ਕਦੇ।
ਖੇਤੀ ਨਾਲ ਕਰਾਈ ਹੋਈ ਹੈ।
ਹਾਂ, ਖੇਤੀ ਮੰਮੀ ਹੋਰ ਨੇ ਖੇਤੀ ਨਾਲ ਕਰਾਈ ਹੋਈ ਹੈ ਡੈਡੀ ਹੋਰ ਦੇ। ਇਹਨਾਂ ਨੇ ਖੇਤੀ, ਇਹਨਾਂ ਰੋਟੀ, ਜੇ ਇਹਨਾਂ ਨੂੰ ਰੋਟੀ ਪਹੁੰਚਾਣੀ ਪੈ ਜੇ ਬਾਬੇ, ਉਹ ਤਾਂ ਪਹੁੰਚਾਈ ਖੜੀਆਂ ਨੇ। ਮੰਮੀ ਹੋਰ ਨੇ ਤਾਂ ਬਹੁਤ ਲਾ ਲਾ ਰੋਟੀਆਂ ਢੋਈਆਂ ਨੇ।
ਮਿਹਨਤ ਬਹੁਤ ਕਰੀ ਹੈ ਬਈ।
ਮਿਹਨਤ ਬਹੁਤ ਕਰੀ ਹੋਈ ਹੈ। ਲਵ you mummy, ਮਿਹਨਤ ਕਰਨ ਲਈ। ਇੰਨੀ ਮਿਹਨਤ ਮੰਮੀ ਦੇ, ਜੇ ਇੰਨੀ ਮਿਹਨਤ ਕਰੀ ਹੈ ਬਾਬਾ, ਤਾਂ ਆਪਾਂ ਗੱਡੀਆਂ 'ਚ ਆ। ਮਿਹਨਤ ਕਰਨੀ ਜ਼ਰੂਰੀ ਹੈ ਬਾਬੇ, ਉਹ ਕੋਈ ਜੂਏ ਸੱਟੇ ਨਾਲ ਨਹੀਂ ਬਣ ਜਾਂਦਾ। ਮਿਹਨਤ ਕਰੀ ਰੱਖੋ, ਦੱਬੀ ਰੱਖੋ।
ਹੁੰਦਾ ਸੀ ਵੀ ਕਰਮਾਂ ਵਾਲੇ ਜਿਹੜੇ ਗੱਡੀਆਂ ਤੇ ਚੜ੍ਹਦੇ ਨੇ।
ਮੰਮੀ ਹੋਰ ਨੂੰ ਐ ਹੁੰਦਾ ਸੀ ਕਰਮ ਵਾਲੇ ਨੇ ਜਿਹੜੇ ਗੱਡੀਆਂ ਤੇ ਚੜ੍ਹਦੇ ਨੇ।
ਪੈਰੀ ਚੱਲਿਆ ਕਰਦੇ।
ਕੋਈ ਨਾ ਮੰਮੀ, ਐਦੂੰ ਵੀ ਵੱਡੀ ਲਿਆਵਾਂਗੇ ਆਪਾਂ, ਕੋਈ ਨਾ ਦਾ ਬਣਾ ਤੂੰ।
ਟਰੈਕਟਰਾਂ ਤੇ ਚੱਲਿਆ ਕਰਦੇ। ਜੱਬੂ ਨਾਲ ਮਿਲ ਕੇ ਥਾਰ ਲੈ।
ਜੱਬੂ ਕਹਿੰਦਾ ਲੈ ਥਾਰ ਲਿਆਵਾਂਗੇ ਬਈ। ਹੁਣ ਦੇਖਦੇ ਆ ਕਿਹੜਾ ਕਿਹੜਾ ਨਿੱਤਰਦਾ ਹੈ, ਕਿਹੜਾ ਕਿਹੜੀ ਲਿਆਂਦਾ ਗੱਡੀ। ਆਪਾਂ ਆ ਗਏ ਬਾਬੇ ਉਹ ਕਮਾਣੇ, ਕਮਾਣੇ ਪਹੁੰਚ ਗਏ ਆਪਾਂ ਗੱਲਾਂ ਕਰਦੇ ਕਰਦੇ। ਬਸ ਜੁੜੇ ਰਿਹਾ ਕਰੋ ਬਸ ਮੇਰੇ ਨਾਲ, ਬਲੌਗ ਵੱਧ ਤੋਂ ਵੱਧ ਦੇਖਿਆ ਕਰੋ, ਦੱਬ ਕੇ ਸ਼ੇਅਰ ਕਰ ਦਿਆ ਕਰੋ, ਦਬੋ ਨਾ। ਬਸ ਆਪਾਂ ਕੰਮ ਸਿਰਾ ਕਰਾ ਦੇਣਾ, ਐਂਡ ਕਰਾ ਦੇਣਾ ਬਾਬੇ। ਆ ਵਧੀਆ ਵਧੀਆ ਸਿਸਟਮ ਕਰ ਰੱਖਿਆ ਇਹ ਕਮਾਣੇ ਦੀ ਪੰਚਾਇਤ ਨੇ, ਲਾ ਲਓ, ਬਹੁਤ ਵਧੀਆ ਸਿਸਟਮ ਹੈ।
ਹੱਥ ਨੇ ਜੀ ਬੁੜੀਆਂ ਇੱਥੇ ਜਵਾਕਾਂ ਲੈ ਕੇ ਆ ਜਾਂਦੀਆਂ।
ਆਥਣੇ ਬੁੜੀਆਂ ਉਰੇ ਜਵਾਕਾਂ ਨੂੰ ਲੈ ਕੇ ਆ ਜਾਂਦੀਆਂ ਨੇ, ਵਧੀਆ ਮਨੋਰੰਜਨ ਹੁੰਦਾ ਹੈ। ਇਹ ਆਪਣੇ ਆਏ ਬਸ ਪੰਚਾਇਤ, ਬਸ ਪੰਜਾਬ ਦੀ ਤਾਂ ਪੰਚਾਇਤ ਬਾਰੇ ਪੁੱਛੋ ਨਾ ਬਾਬੇ, ਉਹ ਸਾਡੀ ਗਲੀ ਨਹੀਂ ਹਲੇ ਤੱਕ ਪੂਰ ਚੜਾਈ ਹੈਗੀ। ਉਹਨਾਂ ਦੀ ਤਾਂ ਬਸ ਕਿਹੜੇ ਕਿਹੜੇ ਸਰਪੰਚ ਦਾ ਨਾਂ ਲਵਾਂ ਵੀਰੇ।
ਚਾਰ ਬਣ ਗਏ।
ਚਾਰ ਸਰਪੰਚ ਬਦਲ ਗਏ ਉਦੋਂ ਬਾਅਦ।
ਵੇਲੇ ਪੈਰੀਂ ਹੱਥ ਲਾਉਣ ਲੱਗ ਜਾਂਦੇ।
ਵੋਟਾਂ ਵੇਲੇ ਪੈਰੀਂ ਹੱਥ ਲਾਉਂਦੇ ਨੇ, ਬਾਅਦ ਚੋਂ ਕਹਿ ਦਿੰਦੇ ਨੇ ਚੱਕੋ ਝੁੱਗਾ। ਅਸੀਂ ਤਾਂ ਬਸ ਸਾਡੇ ਲਈ ਕੁਛ ਨਹੀਂ ਆਇਆ ਬਾਬੇ, ਉਹ ਕੁਛ ਵੀ ਨਹੀਂ ਆਇਆ, ਬਾਅਦ ਚੋਂ ਤਾਂ ਐਂ ਕਹਿ ਦਿੰਦੇ ਨੇ। ਤੇ ਕੀ ਕਰੀਏ ਬਾਬਾ, ਇਹਨਾਂ ਦੇ ਮਿੱਠੀਆਂ ਮਾਰ ਮਾਰ ਕੇ ਭੁਲੋ ਲੈਂਦੇ ਨੇ ਇਹ ਵੀ ਸਾਨੂੰ ਵੋਟ ਪਾ ਦਿਓ, ਐਂ ਕਰ ਦਿਓ, ਅਸੀਂ ਐਂ ਕਰ ਦਾਂਗੇ। ਸਰਪੰਚਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਬਾਈ, ਜਿਹੜੇ ਜਿਹੜੇ ਤੁਸੀਂ ਨੇ ਮੱਥ ਰੱਖੇ ਨੇ ਕੰਮ, ਉਹ ਪੂਰ ਚੜਾ ਦਿਓ ਬਾਬੇ। ਨਹੀਂ ਜੇ ਅਸੀਂ ਪੂਰ ਚੜਾਉਣ ਤੇ ਆ ਗਏ, ਫਿਰ ਗੱਲ ਵੱਧ ਜੂਗੀ ਬਾਬੇ। ਜੇ ਵੀਡੀਓ ਪਾਤੀ ਵੀ ਕਿਹੜੇ ਸਰਪੰਚ ਨੇ ਸਾਡੀ ਗਲੀ ਨਹੀਂ ਬਣਾਈ ਹੈਗੀ, ਕਹਿ ਦਿੰਦੇ ਨੇ ਮਤਾ ਪਾਸ ਹੋ ਗਿਆ, ਮਿਣ ਕੇ ਲੈ ਗਏ ਕਿੰਨੇ ਵਾਰੀ ਗਲੀ ਬਾਬੇ। ਮੈਂ ਤੁਹਾਨੂੰ ਬਸ ਦੁੱਖ ਬਾਬੇ, ਇਹ ਆ ਗਈ ਘੱਗਰ ਨਦੀ। ਘੱਗਰ ਨਦੀ ਨੇ ਇਹਨੇ ਬਈ ਜਾਨੀ ਨੁਕਸਾਨ ਬਹੁਤ ਕੀਤਾ, ਬਹੁਤ ਨੁਕਸਾਨ ਕਰਿਆ। ਮਗਰ ਸਾਡੇ ਪਿੰਡਾਂ ਕਣੀ ਲੋਕ ਬਸ ਡਬੋਏ ਦਿੱਤੇ, ਪਿੰਡਾਂ ਦੇ ਪਿੰਡ ਠਾਲ ਤੇ ਸੀ ਇਹਨੇ ਘੱਗਰ ਨਦੀ ਨੇ। ਮਸ਼ਹੂਰ ਘੱਗਰ ਨਦੀ, ਚਾਂਦਪੁਰਿਆਂ ਦਾ ਬੰਨ੍ਹ ਤਾਂ ਤੁਸੀਂ ਜਾਣਦੇ ਹੋ ਜਿਹੜਾ ਟੁੱਟ ਗਿਆ ਸੀ ਉਹ, ਉਹਨੇ ਬਹੁਤ ਜਾਨੀ ਨੁਕਸਾਨ ਕਰਿਆ ਸੀ।
ਨਵਾਂ ਟਰੈਕਟਰ ਨਹੀਂ ਲਿੱਤਾ, ਇਹ ਚੱਲਦਾ ਲਿੱਤਾ, ਚੱਲਦਾ ਟਰੈਕਟਰ ਹੈ। ਟਰੈਕਟਰ ਮਗਰ ਟਰੈਕਟਰ ਪਾ ਕੇ ਲਿਜਾ ਰਹੇ ਨੇ ਇਹ।
ਕੱਲੇ ਲਈ ਜਾਂਦਾ।
ਤਿੰਨ ਟਰੈਕਟਰ ਕੱਲੇ ਕੱਲੇ ਲੈ ਜਾਂਦੇ ਨੇ, ਬਹੁਤ ਕੀ ਵੱਡੀ ਗੱਲ ਨਹੀਂ ਹੈਗੀ ਮਾਤਾ। ਬਾਬਿਓ, ਆਪਾਂ ਆ ਗਏ ਰਤੀਏ, ਰਤੀਏ ਪਹੁੰਚ ਚੁੱਕੇ ਆਪਾਂ। ਬਸ ਹੁਣ ਆਪਾਂ ਟੋਲਣੀ ਹੈ ਮਠਿਆਈ ਦੀ ਦੁਕਾਨ ਆਪਾਂ ਉਰੇ, ਬੀਕਾਨੇਰੀ ਮਠਿਆਈ, ਉੱਥੋਂ ਬਾਬੇ ਡੱਬਾ ਲੈਣਾ ਹੈ। ਇਹ ਆ ਗਿਆ ਰਤੀਏ ਦਾ ਬੱਸ ਸਟੈਂਡ ਆ, ਰਤੀਏ ਬੱਸ ਸਟੈਂਡ ਆ।
ਇੱਥੇ ਖੜਦੀ ਹੁੰਦੀ ਆ ਬੱਸ ਆਪਣੀ।
ਬਾਬਿਓ, ਅਸੀਂ ਆ ਗਏ ਨਾਗਪੁਰ। ਨਾਗਪੁਰ ਸਾਨੂੰ ਕੰਮ ਸੀ ਰਿਸਤੇਦਾਰੀ 'ਚ। ਇਹ ਆ ਗਿਆ ਸਾਡਾ ਰਿਸ਼ਤੇਦਾਰ। ਕਿਵੇਂ ਓਏ ਰਿਸ਼ਤੇਦਾਰ?
ਵਧੀਆ ਜੀ।
ਠੀਕ ਹੈ, ਵਧੀਆ?
ਹਾਂਜੀ, ਸਭ ਵਧੀਆ।
ਸਾਰਿਆਂ ਨੂੰ ਸੁਣਾ ਕੋਈ ਗੱਲਬਾਤ ਕੋਈ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ ਮੇਰੇ ਵੱਲੋਂ ਪਿਆਰ ਭਰੀ।
ਅੱਛਾ ਜੀ, ਹੋਰ ਕੋਈ ਗੱਲਬਾਤ ਆ?
ਹੋਰ ਸਾਰੇ
ਦੇ ਦੇ ਕੋਈ ਜਾਣਕਾਰੀ ਇਹਨਾਂ ਨੂੰ।
ਆਪਾਂ ਜਾਣਕਾਰੀ ਹਜੇ ਦੇ ਨਹੀਂ ਸਕਦੇ, ਥੋੜਾ ਟਾਈਮ ਰੁਕ ਕੇ ਜਾਣਕਾਰੀ ਸਭ ਦਿਆ ਕਰਾਂਗੇ ਆਪਾਂ।
ਠੀਕ ਹੈ। ਕੇਰਾਂ ਮੈਨੂੰ ਮਸ਼ਹੂਰ ਹੋ ਜਾਣ ਦੇ ਹੈ।
ਹਾਂ।
ਫੇਰ ਜਾਣਕਾਰੀ ਦਿਆ ਕਰੇ।
ਆਪਾਂ ਅੱਗੇ
ਕੇਰਾਂ ਤੈਨੂੰ ਸੰਗ ਜੀ ਲੱਗਦੀ ਹੈ ਨਾ।
ਹਾਂ, ਆਉਣ ਵਾਲੇ ਟਾਈਮ ਦੀ ਜਾਣਕਾਰੀ ਦੇਵਾਂਗੇ ਆਪਾਂ ਇਹਨਾਂ ਨੂੰ ਤਾਂ।
ਬਸ ਠੀਕ ਹੈ। ਉਹ ਆਹ ਬੰਦਾ ਕਹਿੰਦਾ ਮੈਂ ਕਾਜੂ ਕਤਰੀ ਖਾਣੀ ਹੈ, ਕਹਿੰਦਾ ਕਾਜੂ ਕਤਰੀ ਦਵਾ ਕੇ ਲਿਆ, ਕਾਜੂ ਕਤਰੀ ਦਵਾ ਕੇ ਲਿਆ ਇਹਨੂੰ ਬਾਬੂ। ਇਹ ਕਹਿੰਦਾ ਖਾਣ ਚ ਹੀ ਅਜੀਬ ਹੈ, ਹੋਰੇ ਤਰ੍ਹਾਂ ਦੀ, ਵਧੀਆ ਹੀ ਨਹੀਂ ਲੱਗਦੀ ਮੈਨੂੰ। 1000 ਰੁਪਏ ਕਿਲੋ ਹੈ, ਕਹਿੰਦਾ ਖਾਣ ਚ ਅਜੀਬ ਹੈ। ਲੈ ਦੇਖ ਲਓ ਬਾਬੇ ਦੇ ਨਖਰੇ ਮੁੰਡੇ ਦੇ ਬਹੁਤ ਉੱਚੇ ਨੇ।
ਟੇਸਟ ਨਹੀਂ ਹੈਗਾ ਇਹ ਚ ਕਾਜੂ ਕਤਰੀ ਦਾ।
ਟੇਸਟ ਇਹ ਕਹਿੰਦਾ ਬੱਬਲ ਗਮ ਜੀ ਲੱਗਦੀ ਹੈ। ਤੁਸੀਂ ਵੀ ਖਾ ਕੇ ਜਰੂਰ ਦੱਸਿਓ ਬਾਬਿਓ ਵੀ ਕਿਵੇਂ ਦੀ ਲੱਗਦੀ ਹੈ ਤੁਹਾਨੂੰ ਕਾਜੂ ਕਤਰੀ। ਇਹ ਨਾਗਪੁਰ ਦਾ ਸ਼ਹਿਰ ਹੈ, ਇੱਥੋਂ ਸਪੈਸ਼ਲ ਮਿਲਦੀ ਹੈ ਬਾਬਿਓ ਕਾਜੂ ਕਤਰੀ। ਜਿਸ ਮੇਰੇ ਵੀਰ ਨੇ ਲੈਣੀ ਹੋਈ ਨਾ, ਬਸ ਸੰਪਰਕ ਕਰ ਲਿਓ ਆਪਣੇ ਨਾਲ, ਕੋਈ ਨਾ ਦਵਾ ਲਿਆਵਾਂਗੇ ਤੁਹਾਨੂੰ ਕਾਜੂ ਕਤਰੀ। ਛੇਤੀ ਛੇਤੀ ਕਿਸੇ ਹੋਟਲ 'ਚ ਮਿਲਦੀ ਨਹੀਂ ਇਹ। ਉਹ ਆਪਾਂ ਪਹੁੰਚ ਗਏ ਸੀ ਲਾਲੀ, ਜਿੱਥੋਂ ਆਪਾਂ ਨੇ ਥੌਲਾ ਪਵਾਉਣਾ ਹੈ। ਮੈਂ ਉਹ ਡੇਰਾ ਜਿਹਾ ਮੰਦਿਰ ਹੈ, ਉਹ 'ਚ ਜਾ ਕੇ ਫੇਰ ਕਰਦੇ ਆ।
ਅੱਜ ਤਾਂ ਇੱਥੇ ਬਹੁਤ ਹੋਊਗਾ।
ਬਾਬੇ, ਆਹ ਮੰਦਿਰ ਹੈ ਜਿੱਥੋਂ ਆਪਾਂ ਨੇ ਧਾਗਾ ਜਾਂ ਮਤਲਬ ਥੌਲਾ ਪਵਾ ਕੇ ਲਿਆਉਣਾ ਹੈ। ਤੇ ਬਾਕੀ ਥੌਲਾ ਪਵਾਏ ਤੋਂ ਬਾਅਦ ਤੁਹਾਨੂੰ ਜਾਣਕਾਰੀ ਦਊਂਗਾ ਮੈਂ। ਬਾਬੇ, ਉਹ ਆਪਾਂ ਪਵਾ ਲਿਆ ਸੀ ਥੌਲਾ ਤੇ ਨਾਲੇ ਪਾਇਆ ਸੀ ਧਾਗਾ। ਇਹਦੇ ਸਾਹਮਣੇ ਹੀ ਗੁਰੂ ਘਰ ਹੈ, ਜੇ ਕਿਸੇ ਨੂੰ ਲੋਕੇਸ਼ਨ ਦਾ ਨਾ ਪਤਾ ਲੱਗੇ, ਸਾਹਮਣੇ ਹੀ ਗੁਰੂ ਘਰ ਹੈ। ਜੇ ਕਿਸੇ ਦੇ ਮਤਲਬ ਲੜ ਲੁੜ ਜੇ ਸੱਪ, ਤਾਂ ਵੀ ਉਰੇ ਥੌਲਾ ਪਾਇਆ ਜਾਂਦਾ ਹੈ। ਜੇ ਮੂੰਹ ਲਾ ਜੇ ਤਾਂ ਵੀ ਥੌਲਾ ਪਾਇਆ ਜਾਂਦਾ। ਕਈ ਵਾਰੀ ਪੈਰ ਪੂਰ ਜਿਹਾ ਖਰਾਬ ਹੋਣ ਲੱਗ ਜਾਂਦਾ, ਮੇਰੇ ਹੀ ਪੈਰ ਤੇ ਸੀ। ਤੇ ਉਦੋਂ ਬਾਅਦ ਜੋਤ ਲਾਣੀ ਹੈ ਘਰੇ ਜਾ ਕੇ ਤੇ ਭੁੰਜੇ ਪੈਣਾ ਹੈ। ਨਾ ਮੰਜੇ ਤੇ ਪੈਣਾ, ਨਾ ਮੰਜੇ ਤੇ ਬੈਠਣਾ, ਨਾ ਪੀੜ੍ਹੀ ਲੈਣੀ, ਭੁੰਜੇ ਬੈਠਣਾ ਹੈ।
ਆ ਉਰੇ ਸਕੂਲ ਚ ਪੜ੍ਹੀ ਹੋਈ ਹੈ ਤੂੰ, ਹੈ?
ਹਾਂ।
ਅੱਛਾ ਜੀ।
ਆ ਰਿਹਾ।
ਆਹ ਸਕੂਲ ਹੈ ਅਗਲਾ?
ਹਾਂ।
ਕਿਹੜਾ ਇਹ?
ਇੰਗਲਿਸ਼ ਮੀਡੀਅਮ ਸਕੂਲ ਹੈ, ਜੋਤੀ ਪਬਲਿਕ।
ਜੋਤੀ ਪਬਲਿਕ ਸਕੂਲ ਹੈ ਲਾਲੀ। ਲਾਲੀ ਪੜ੍ਹੀ ਹੋਈ ਹੈ ਫਿਰ ਤਾਂ ਤੂੰ। ਇੰਨੀ ਦੂਰ ਆਉਣ ਦਾ ਕਾਰਨ? ਤੂੰ ਲਵੇ ਸਕੂਲ ਚ ਲਾ।
ਇੰਗਲਿਸ਼ ਮੀਡੀਅਮ ਸੀਗਾ, ਇੰਗਲਿਸ਼ ਮੀਡੀਅਮ ਚਲਾਏ।
ਅੱਛਾ, ਠੀਕ ਹੈ। ਕਰਨਾ ਪੈਂਦਾ ਬਾਬੇ ਉਹ।
ਜੇ ਆਪਾਂ ਹੁਕਮ ਵਾਲੀ
ਜਾਂ ਆ ਇੱਧਰ ਆ ਗਿਆ ਰਤੀਆ, ਇੱਧਰ ਆ ਗਿਆ
ਹੁਕਮ ਵਾਲੀ।
ਹੁਕਮ ਵਾਲੀ, ਇੱਧਰ ਆ ਗਿਆ ਆਪਣਾ
ਜੱਲੋਪੁਰ।
ਜੱਲੋਪੁਰ। ਆਪਾਂ ਹੁਣ ਵਾਪਸ ਆ ਰਹੇ ਹਾਂ ਰਤੀਏ ਨੂੰ। ਆਹ ਲੋਕੇਸ਼ਨ ਦੇਖ ਸਕਦੇ ਹੋ ਤੁਸੀਂ। ਬਾਬਿਓ, ਆਪਾਂ ਕਰਨ ਲੱਗ ਰਹੇ ਵਾਪਸੀ ਘਰ ਨੂੰ। ਆਪਾਂ ਹੁਣ ਪਹੁੰਚ ਗਏ ਮੈਮੜੇ। ਮੈਮੜੇ ਤੋਂ ਬਾਅਦ ਆਊਗਾ ਬੱਬਣਪੁਰ, ਬੱਬਣਪੁਰ ਤੋਂ ਕੁੱਲਰੀਆਂ। 8-9 ਕਿਲੋਮੀਟਰ ਵਾਟ ਹੈ। ਆਪਾਂ ਨੂੰ ਰਤੀਆ ਪੈ ਜਾਂਦਾ ਬਾਬੇ 18 ਕਿਲੋਮੀਟਰ। ਇਹ GS palace ਆ ਗਿਆ ਮੈਮੜੇ ਦਾ। ਭਰਾਵੋ, ਸਾਡੀ ਤਾਸ਼ ਖੇਡਣ ਵਾਲੀ ਟੀਮ ਆਣ ਲੱਗ ਰਹੀ ਹੈ। ਇਹਨਾਂ ਦਾ ਸਵਾਗਤ ਦੁਬਾਰੇ ਕਰਾਂਗੇ। ਇਹ ਘਰ ਨੂੰ ਜਾਣ ਲੱਗ ਰਹੀ ਹੈ, ਦੁਬਾਰੇ ਆਊਗੀ। ਚਾਹ ਪੀਣ ਖਾਤਰ ਘਰੇ ਜਾਂਦੇ ਨੇ ਬਾਬਿਓ ਇਹ। ਬਾਬਿਓ, ਨਿੰਜਾ ਵੀ ਆ ਗਿਆ ਏ ਤਾਸ਼ ਖੇਡਣ, ਤਾਸ਼ ਸ਼ਾਮਲ ਹੋਣ ਲਈ। ਖੇਲ ਚ ਮੋਟਰ ਚਲਾ ਰੱਖੀ ਆ, ਪਾਣੀ ਸਾਫ਼ ਕਰਦੇ ਆ, ਪੀਣ ਵਾਲਾ ਪਾਣੀ। ਬਾਬਿਓ, ਇੰਜੋਏ ਟੂ ਖੇਤ। ਖੇਤ ਵਿੱਚ ਇੰਜੋਏ ਕਰਦੇ ਹੋਏ ਮੁੰਡੇ, ਸੋਹਣੇ ਸੋਹਣੇ ਮੁੰਡੇ।